ਸਤਿ ਸ਼੍ਰੀ ਅਕਾਲ ਦੋਸਤੋ, ਭਾਰਤ ਦੇ ਵਿੱਚ ਵਿਪਤਾ ਪਈ ਹੋਈ ਹੈ। ਭਾਰਤ ਦੇ ਲਈ ਪਾਕਿਸਤਾਨ ਨੇ ਘਿਨਾਉਣੀਆਂ ਹਰਕਤਾਂ ਕਰ ਰਿਹਾ। ਸਾਡੇ ਜਵਾਨ ਸ਼ਹੀਦ ਹੋ ਰਹੇ ਨੇ, ਮਾਵਾਂ ਦੇ ਪੁੱਤ, ਤੇ ਸਾਡੇ ਫੌਜੀ ਵੀਰ ਸੜਕ ਦੇ ਰਾਹੀਂ, ਸੜਕ ਦੇ ਰਸਤੇ ਦੇ ਰਾਹੀਂ ਜਾ ਰਹੇ ਸਨ। ਕੁਰਾਲੀ ਦੇ ਕੋਲ ਟੈਂਕਰ ਵੀ ਨੇ, ਬਹੁਤ ਦਿੱਕਤ ਵਿੱਚ ਨੇ ਸਾਡੇ ਫੌਜੀ ਵੀਰ, ਤੇ ਪੈਂਚਰ ਹੋ ਗਈ ਹੈ ਗੱਡੀ ਵੀਰਾਂ ਦੀ। ਪਹਿਲਾਂ ਤਾਂ ਬੇਨਤੀ ਹੈ, ਬਾਕੀ ਸਰਦਾਰ ਜੀ ਨਾਲ ਗੱਲਬਾਤ ਕਰਦੇ ਕਿ ਜਿੱਥੇ ਵੀ ਕੋਈ ਫੌਜੀ ਭਰਾ ਮਿਲਦਾ ਏ, ਇਹਨਾਂ ਦੇ ਲਈ ਲੰਗਰ, ਚਾਹ ਪਾਣੀ ਜਿੱਥੇ ਵੀ ਮਿਲਦਾ, ਇਹ ਸਾਡੀ ਮਾਵਾਂ ਦੇ ਪੁੱਤ ਨੇ। ਇਹ ਹੁਣ ਬਾਰਡਰ ਤੇ ਝੋਕ ਦੇਣੇ ਨੇ ਸਰਕਾਰਾਂ ਨੇ, ਸਾਡੀ ਰੱਖਿਆ ਕਰਨਗੇ। ਅਸੀਂ ਰਾਤ ਨੂੰ ਆਰਾਮ ਨਾਲ ਸੌਂ ਜਾਣਾ ਤੇ ਇਹਨਾਂ ਨੇ ਸਾਰੀ ਰਾਤ ਜਾਗਣਾ ਵਿਚਾਰਿਆਂ ਨੇ। ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੀ ਮਦਦ ਕੀਤੀ ਅੱਜ ਤੁਸੀਂ।
ਇਹ ਸਾਡਾ ਫਰਜ਼ ਹੈ ਜੀ।
ਜੀ।
ਫਰਜ਼ ਹੈ।
ਜੀ।
ਮਦਦ ਨਹੀਂ ਹੈ ਇਹ, ਇਹ ਸਾਡਾ ਫਰਜ਼ ਹੈ ਦੇਸ਼ ਖਾਤਰ, ਇਹ ਫੌਜੀਆਂ ਖਾਤਰ, ਜਿਹੜੇ ਸਾਡੇ ਖਾਤਰ ਸਰਹੱਦਾਂ ਤੇ ਲੜ ਰਹੇ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ।
ਜੀ। ਜੀ।
ਅਸੀਂ ਸੁੱਤੇ ਵੇ ਘਰਾਂ, ਉਹ ਇਹਨਾਂ ਦੀ ਦੇਣ ਹੈ।
ਕਿੱਥੋਂ ਆਏ ਜੀ? ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਬਾਬੇ ਦੀ ਸੋਤਰ।
ਕੀ ਨਾਂ ਜੀ?
ਰਮੇਸ਼ ਚੌਧਰੀ।
ਤੁਸੀਂ ਚੌਧਰੀ ਸਾਹਿਬ ਲੰਘ ਰਹੇ ਹੋਣੇ ਇੱਥੋਂ ਜੀ?
ਮੈਂ ਲੰਘ ਰਿਹਾ ਤਾਂ, ਮੈਂ ਐਕਚੁਅਲੀ ਭਾਗੋ ਮਾਜਰਾ ਬੈਠਦਾ ਹੁੰਦਾ, ਮੇਰੇ ਦੋਸਤ ਆ ਭਾਗੋ ਮਾਜਰੇ ਤੇ।
ਜੀ।
ਤੇ ਆਪਣਾ ਬਾਈ ਜੀ ਮਨੀਮ ਹੈ ਭਾਗੋ ਮਾਜਰਾ।
ਜੀ।
ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਵੀ ਆਪਾਂ ਮਦਦ ਨੂੰ ਤੁਰੋ, ਫਿਰ ਅਸੀਂ ਜਦ ਇੱਧਰ ਆ ਗਏ।
ਲਓ ਬਾਈ ਜੀ ਨੇ ਲੰਗਰ ਪਾਣੀ ਦੀ ਸੇਵਾ ਜੋ ਹੋਈ ਹੈ, ਠੰਡਾ ਵਗੈਰਾ ਪਿਲਾ ਕੇ ਇਹਨਾਂ ਨੇ ਜੋ ਕੀਤਾ ਏ, ਵਧੀਆ ਏ। ਜਿੱਥੇ ਵੀ ਫੌਜੀ ਵੀਰ ਮਿਲਦਾ, ਉੱਥੇ ਆਪਣਾ ਮੋਟਰਸਾਈਕਲ ਰੋਕੋ, ਕਿਉਂਕਿ ਇੱਕ ਦਿਨ ਇਹ ਹੋ ਜਾਣਾ ਵੀ ਸਾਡੀ ਜ਼ਿੰਦਗੀ ਨਾ ਰੁਕ ਜਾਵੇ ਜੇ ਇਹਨਾਂ ਨੂੰ ਕੁਝ ਹੋ ਗਿਆ। ਫੌਜੀ ਵੀਰ ਜਾ ਰਹੇ ਸੀ ਤੇ ਟੈਂਕਰ ਸੀ ਪਾਣੀ ਦਾ, ਪੈਂਚਰ ਹੋ ਗਿਆ, ਵੀਰਾਂ ਨੇ ਸਹਾਇਤਾ ਕੀਤੀ ਇਹਨਾਂ ਨੇ। ਤੇ ਇੱਧਰ ਆ ਦੇਖੋ, ਵੀਰ ਰੁਕ ਗਏ ਨੇ। ਜਿੱਥੇ ਵੀ ਕੋਈ ਫੌਜੀ ਭਰਾ ਮਿਲਦਾ, ਉੱਥੇ ਹੀ ਰੋਕੋ, ਮਦਦ ਕਰੋ ਇਹਨਾਂ ਵੀਰਾਂ ਦੀ। ਹਾਂਜੀ, ਕੀ ਕਹਿਣਾ ਚਾਹੁੰਦੇ ਸਰ?
ਬਸ ਠੀਕ ਹੈ ਜੀ, ਸਭ ਨੂੰ ਬੇਨਤੀ ਹੈ ਕਿ ਸਾਰੇ ਜਣੇ ਫੌਜੀ ਵੀਰਾਂ ਦੀ ਜਿੱਥੇ ਮਿਲਦੇ ਆ ਮਦਦ ਕਰਨ।
ਭਗਵਾਨ ਸਾਹਿਬ।
ਹਾਂ ਜੀ, ਬਿਲਕੁਲ ਮਦਦ ਕਰਨੀ ਚਾਹੀਦੀ ਸਾਡੇ ਫੌਜੀ ਵੀਰਾਂ ਦੀ।
ਆਪਣੇ ਪੁੱਤਰ ਨੇ।
ਹਾਂ ਜੀ, ਬਿਲਕੁਲ ਬਿਲਕੁਲ।
ਜੀ।
ਅਸੀਂ ਠੰਡੇ ਠੁੰਡੇ ਲਿਆਏ ਜੀ ਉਰੇ ਇਹਨਾਂ ਨੂੰ।
ਚਲੋ, ਬਹੁਤ ਮਹਾਨ ਸੇਵਾ ਏ।
ਅਸੀਂ ਲੰਗਰ ਨੂੰ ਵੀ ਕਹਿ ਰਹੇ ਹਾਂ ਮਹਾਰਾਜ, ਸਾਡੇ ਪਾ ਕੋਈ ਮਹਾਰਾਜ ਦੀ ਕਿਰਪਾ ਬਹੁਤ ਹੈ ਪੰਜਾਬ ਪਾ, ਅਕਾਲ ਪੁਰਖ ਦੀ ਬਹੁਤ ਬੜੀ ਕਿਰਪਾ ਹੈ, ਕੋਈ ਕਮੀ ਨਹੀਂ ਹੈ।
ਜੀ। ਜੀ।
ਸਾਡਾ ਫਰਜ਼ ਬਣਦਾ ਜਿਹੜਾ, ਫਰਜ਼ ਤੇ ਅਸੀਂ ਕਦੀ ਕਤਰਾਉਂਦੇ ਨਹੀਂ ਹੈ।
ठीक है। के रहने वाले, कैसा लगा? अच्छा लगा पंजाब? पंजाब अच्छा लगा? ਲੜੋਗੇ? ਕਹਿੰਦੇ ਲੜਾਂਗੇ ਅਸੀਂ ਪੰਜਾਬ ਦੇ ਲਈ। ਤੇ ਸਾਡੇ ਫੌਜੀ ਭਰਾ ਨੇ, ਬੇਟੇ ਵੀ ਨੇ, ਸਾਡੇ ਭਰਾਵਾਂ ਵਰਗੇ ਹੀ ਨੇ, ਕੁਝ ਬੇਟਿਆਂ ਵਰਗੇ ਨੇ, ਇਹ ਬੇਟੇ ਵਰਗਾ ਏ। ਦੇਖੋ, ਇਹਨਾਂ ਦੀ ਮਦਦ ਕਰੋ। ਜਿੱਥੇ ਵੀ ਕੋਈ ਫੌਜ ਦੀ ਗੱਡੀ ਰਸਤੇ 'ਚ ਮਿਲਦੀ ਹੈ, ਇਹਨਾਂ ਨੂੰ ਖੜਾ ਕੇ ਬਿਪਤਾ ਪੁੱਛੋ, ਪਾਣੀ ਪਿਲਾਓ, ਜੋ ਵੀ ਇਹਨਾਂ ਨੂੰ ਸਹਾਇਤਾ ਲਓ, ਕਿਉਂਕਿ ਇਹਨਾਂ ਕਰਕੇ ਅਸੀਂ ਰਾਤ ਨੂੰ ਸੌਂ ਜਾਂਦੇ। ਇਹਨਾਂ ਵੀਰਾਂ ਦਾ ਧੰਨਵਾਦ ਜਿਹੜੇ ਖੜੇ ਨੇ। ਤੇ ਬ੍ਰੇਕਿੰਗ ਨਿਊਜ਼ ਵੱਲੋਂ ਮੈਂ ਵੀ ਗੁਜ਼ਰ ਰਿਹਾ ਸੀ, ਤੇ ਧੰਨਵਾਦ ਹੈ ਇਹਨਾਂ ਦਾ ਵੀਰਾਂ ਦਾ। ਸਤਿ ਸ਼੍ਰੀ ਅਕਾਲ।